ਹਾਂਜੀ ਸਰ, ਜਿਹੜਾ ਅੱਜ ਨ- ਯੁੱਧ ਨਸ਼ਾ ਵਿਰੁੱਧ ਪਿੰਡ ਬਲੇਰ ਦੇ ਵਿੱਚ ਤੁਸੀਂ ਕੈਂਪ ਲਗਾਇਆ ਵਾ, ਇਹ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਔਰ ਕਿੰਨਿਆਂ ਪਿੰਡਾਂ ਵਿੱਚ ਅੱਜ ਕੈਂਪ ਲੱਗਾ ਵਾ?
ਹਾਂਜੀ, ਅੱਜ ਦੇਖੋ, ਪਹਿਲੋਂ ਪਿੰਡ ਕਾਲੇ ਪ੍ਰੋਗਰਾਮ ਸੀ, ਹੁਣ ਅੱਜ ਪਿੰਡ ਬਲੇਰ ਅਸੀਂ ਪਹੁੰਚੇ ਹਾਂ। ਪੰਜਾਬ ਸਰਕਾਰ ਦੇ ਭਗਵੰਤ ਸ- ਸਰਦਾਰ ਭਗਵੰਤ ਸਿੰਘ ਜੀ ਦੀ ਮਾਨ ਦੇ ਅਧੀਨ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਵਾ ਤੇ ਇਹਦੇ ਬਹੁਤ ਚੰਗਾ ਹੁਲਾਰਾ ਮਿਲਿਆ ਵਾ। ਆਮ ਆਦਮੀ ਪਾਰਟੀ ਦੇ ਲੀਡਰ ਵੀ, ਪ੍ਰਧਾਨ ਸਕੱਤਰ ਸਿੰਘ ਜੀ ਵੀ ਮੌਜੂਦ ਨੇ, ਪਿੰਡ ਦੇ ਵੀ ਸਾਰੇ ਮੋਤਬਰ ਬੰਦੇ ਮੌਜੂਦ ਨੇ ਤੇ ਲੋਕਾਂ ਨੇ ਬੜਾ ਇਹਦਾ ਹੁੰਗਾਰਾ ਦਿੱਤਾ ਤੇ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਅਸੀਂ ਨਸ਼ੇ ਦੇ ਵਿਰੁੱਧ ਸਾਰੇ ਖਲੋਵਾਂਗੇ ਤੇ ਨਸ਼ੇ ਨੂੰ ਬਿਲਕੁਲ ਖਤਮ ਕਰਾਂਗੇ।
ਹੁਣ ਤੱਕ ਕਿੰਨਿਆਂ ਪਿੰਡਾਂ ਦੇ ਵਿੱਚ ਤੁਸੀਂ ਜਿਹੜਾ ਇਹ ਨਸ਼ਾ ਵਿਰੁੱਧ ਜਿਹੜਾ ਕੈਂਪ ਲਗਾ ਚੁੱਕੇ?
ਹੁਣ ਤੱਕ ਅਸੀਂ ਲਗਭਗ ਬਲਾਕ ਭਿੱਖੀਵਿੰਡ ਦੇ ਲਗਭਗ ਸਾਰੇ ਹੀ ਪਿੰਡ ਹੌਲੀ ਹੌਲੀ ਕਰਕੇ, ਕੁਝ ਸ਼ਾਮ ਨੂੰ ਲੱਗਦੇ ਹਨ, ਸਵੇਰੇ ਲੱਗਦੇ ਹਨ ਤੇ ਟੋਟਲ ਇਸ ਵਾਰੀ ਦੀ ਮੁਹਿੰਮ ਵਿੱਚ ਕੋਈ ਅੱਠ ਦਸ ਪਿੰਡ ਕਵਰ ਹੋ ਚੁੱਕੇ ਹਨ। ਪਹਿਲੋਂ ਵੀ ਅਸੀਂ ਕਾਫੀ ਕਵਰ ਕਰ ਚੁੱਕੇ ਹਾਂ ਤੇ ਸਾਡਾ ਇਹ ਕੋਸ਼ਿਸ਼ ਕੋਸ਼ਿਸ਼ ਹੈ ਕਿ ਸਾਰੇ ਹੀ ਪਿੰਡ ਅਸੀਂ ਕਵਰ ਕਰਾਂਗੇ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਸੰਦੇਸ਼ ਦਵਾਂਗਾ ਕਿ ਉਹ ਦੇਸ਼ ਦਾ ਭਵਿੱਖ ਨੇ ਤੇ ਆਪਣੀ ਜਿਹੜੀ ਆ ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਨੇ ਤੇ ਇਹ ਰਾਹ ਤੇ ਉਹਨਾਂ ਨੇ ਨਹੀਂ ਜਾਣਾ। ਮੈਂ ਉਹਨਾਂ ਨੂੰ ਅਪੀਲ ਕਰਾਂਗਾ, ਜਿਹੜੇ ਨੌਜਵਾਨ ਚਲੇ ਵੀ ਗਏ ਸੀ, ਉਹਨਾਂ ਨੂੰ ਵੀ ਅਸੀਂ ਵਾਪਸ ਲੈ ਕੇ ਆਉਣਾ ਹੈ।
ਸਰ, ਕੋਈ ਕੈਂਪ, ਮੈਡੀਕਲ ਕੈਂਪ ਵੀ ਲਗਾਇਆ ਜਿਹਨੇ ਜਿਹੜੇ ਨੌਜਵਾਨ ਨਸ਼ਾ ਛੱਡਦਾ ਕਰਨ, ਕੋਈ ਮੈਡੀਕਲ ਕੈਂਪ ਲਗਾਇਆ?
ਹਾਂਜੀ ਹਾਂਜੀ ਕੋਈ ਵੀ ਨੌਜਵਾਨ ਜਿਹੜਾ ਨਸ਼ਾ ਛੱਡਣ ਦਾ ਇੱਛੁਕ ਆ, ਮੈਨੂੰ ਮਿਲ ਸਕਦਾ, ਮੈਂ ਉੱਥੇ ਅਵੇਲੇਬਲ ਹੁੰਦਾ। ਸੁਰ ਸਿੰਘ ਚ ਬਿਲਕੁਲ ਡਾਕਟਰਾਂ ਦੀ ਟੀਮ ਆ, ਅਸੀਂ ਉਹਨਾਂ ਦੀ ਕਾਉਂਸਲਿੰਗ ਪ੍ਰੋਪਰ ਕਰਾਂਗੇ। ਜੇ ਜ਼ਿਆਦਾ ਕੋਈ ਤਕਲੀਫ ਹੋਏਗੀ, ਲੋੜ ਪੈਣ ਤੇ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਵੀ ਕਰਾਵਾਂਗੇ।
ਧੰਨਵਾਦ। ਹਾਂਜੀ ਭਾਈ, ਕੀ ਤੁਹਾਡਾ ਨਾਮ ਹੈ, ਕਿਹੜੇ ਪਿੰਡ ਆਈ ਤੁਸੀਂ ਪਹੁੰਚੇ ਯੁੱਧ ਨਸ਼ਾ ਵਿਰੁੱਧ ਤੁਸੀਂ ਮੈਡੀਕਲ ਕੈਂਪ ਲਗਾਇਆ, ਇਹ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਕਿੰਨਿਆਂ ਪਿੰਡਾਂ ਦੇ ਵਿੱਚ ਅੱਜ ਤੱਕ ਕੈਂਪ ਲਗਾਇਆ?
ਭਾਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜੋਗਿੰਦਰ ਸੰਧੂ। ਯੁੱਧ ਨਸ਼ਿਆਂ ਵਿਰੁੱਧ ਜੋ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਜੋ ਸਾਡੇ ਨਸ਼ਾ ਨਸ਼ਾ ਮੁਕਤੀ ਮੋਰਚਾ, ਉਹਦੇ ਵਿੱਚ ਅਹ, ਇੱਕ ਅਹੁਦਾ ਮਿਲਿਆ ਆ ਵੌਇਸ ਕੋਆਰਡੀਨੇਟਰ ਜੋਗਿੰਦਰ ਸੰਧੂ ਜੀ ਭਿੱਖੀਵਿੰਡ ਤੋਂ, ਠੀਕ ਹੈ ਜੀ। ਤੇ ਅਸੀਂ ਗੱਲ ਕਰੀਏ, ਅੱਜ ਬਲੇਰ ਪਿੰਡ ਦੇ ਵਿੱਚ ਆਏ ਆ ਤੇ ਇੱਥੋਂ ਦੀ ਜਿਹੜੀ ਪੰਚਾਇਤ ਆ, ਉਹਨੇ ਪੂਰਾ ਇਕੱਠ ਕਰਕੇ ਆ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦਾ ਅੱਜ ਇੱਥੇ ਜਿਹੜੀ ਆ ਕਾਨਫਰੰਸ ਕਰਾਈ ਗਈ ਹੈ, ਜਿਹਦੇ ਵਿੱਚ ਆਪਣੇ ਐਸਐਮਓ ਸਾਹਿਬ, ਹੈਲਥ ਡਿਪਾਰਟਮੈਂਟ ਔਰ ਪੁਲਿਸ ਪ੍ਰਸ਼ਾਸਨ ਮਨ- ਮੈਡਮ ਮਨਦੀਪ ਕੌਰ ਜੀ ਤੇ ਆਪਣੇ ਸ- ਸਰਦਾਰ ਸਕੱਤਰ ਸਿੰਘ ਜੀ ਦਲੀਰੀ ਵਾਲੇ ਪ੍ਰਧਾਨ, ਉਹ ਵੀ ਇੱਥੇ ਹਾਜ਼ਰ ਹੋਏ ਨੇ। ਤੇ ਇੱਥੇ ਸਾਰਿਆਂ ਹੀ ਅਹ, ਪਿੰਡ ਬਲੇਰ ਵਾਲਿਆਂ ਨੂੰ ਸਰ ਦੱਸਿਆ ਗਿਆ ਹੈ ਕਿ ਆਪਾਂ ਕਿਵੇਂ ਆਪਣੇ ਪਿੰਡ ਦੇ ਵਿੱਚੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਆ, ਕਿਵੇਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਆ। ਉਹ ਸਾਰਾ ਹੀ ਉਹਨਾਂ ਨਾਲ ਵੇਰਵੇ ਦੇ ਨਾਲ ਉਹਨਾਂ ਨੂੰ ਸਮਝਾਇਆ ਗਿਆ ਆ ਤੇ ਅੱਗੋਂ ਵਧੀਆ ਹੁੰਗਾਰਾ ਮਿਲਿਆ ਪਿੰਡ ਵਾਲਿਆਂ ਵੱਲੋਂ ਵੀ। ਉਹ ਸਾਰੇ ਕਹਿੰਦੇ ਕਿ ਅਸੀਂ ਇਸ ਮੁਹਿੰਮ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਥ ਦੇਵਾਂਗੇ, ਤਾਂ ਕਿ ਜਿਹੜਾ ਅਸੀਂ ਆਪਣਾ ਪਿੰਡ ਮੁਕਤ ਕਰਨ ਵਾਸਤੇ ਅਸੀਂ ਤੇ ਸਰਕਾਰ ਦਾ ਸਾਥ ਦੇਵਾਂਗੇ ਜੀ।
ਹਾਂਜੀ ਸਰ ਜੀ, ਕੀ ਆਪਣਾ ਨਾਮ, ਕਿਹੜਾ ਪਿੰਡ ਦਾ, ਅੱਜ ਜਿਹੜਾ ਨਸ਼ਾ ਵਿਰੁੱਧ ਜਿਹੜਾ ਇਹ ਮੁਹਿੰਮ ਦੀ ਕੀ ਇਹਦੇ ਨਾਲ ਮਕਸਦ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਸ਼ੇਰਾ, ਸਰਪੰਚ ਬਲੇਰ। ਅੱਜ ਜਿਹੜਾ ਇਹ ਜਿਵੇਂ ਕਿ ਸਾਰੇ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸੇ ਦੇ ਲੜੀ ਦੇ ਤਹਿਤ ਚੱਲਦੇ ਹੋਇਆ ਸਾਡੇ ਪਿੰਡ ਬਲੇਰ ਵਿਖੇ ਤੇ ਬਲੇਰ ਖੁਰਦ ਵਿਖੇ ਇਹ ਸਾਰੀ ਟੀਮ ਜਿਹੜੀ ਐਮਐਲਏ ਸਾਹਿਬ ਦੀ, ਮਾਨਯੋਗ ਅ, ਸਾਡੇ ਪ੍ਰਧਾਨ ਜੀ ਸਰਦਾਰ ਸਕੱਤਰ ਸਿੰਘ ਜੀ ਦਲੀਰੀ, ਐਸਐਮਓ ਸਾਡੇ ਸੁਰ ਸਿੰਘ ਪੁਲਿਸ, ਸਾਡੇ ਸਬ ਇੰਸਪੈਕਟਰ ਮੈਡਮ ਮਨਦੀਪ ਕੌਰ ਜੀ ਚੌਂਕੀ ਇੰਚਾਰਜ, ਉਹ ਸਾਰੀਆਂ ਟੀਮਾਂ ਇੱਥੇ ਹਾਜ਼ਰ ਹੋਈਆਂ ਤੇ ਆ ਕੇ ਜੋ ਕਿ ਸਾਡੇ ਪਿੰਡ ਨੂੰ ਮੈਂ ਸਮਝਦਾ ਕਿ ਬਹੁਤ ਲੋੜ ਸੀਗੀ ਜਾਗਰੂਕ ਕਰਨ ਦੀ। ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਪਹਿਲਾਂ ਨਾਲੋਂ ਕਾਫੀ ਫਰਕ ਨਸ਼ਿਆਂ ਦਾ ਜਿਹੜਾ ਪਿਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹ ਜਿਹੜਾ ਕੰਮ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਇਹਦੇ 'ਚ ਕੋਈ ਪਾਰਟੀ ਬਾਜੀ ਵਾਲਾ ਕੰਮ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਪਾਰਟੀਆਂ ਸਾਡਾ ਸਾਥ ਦੇਣ ਔਰ ਇਹ ਜਿਹੜਾ ਨਸ਼ੇ ਦਾ ਕੋਹੜ ਆ, ਇਹਨੂੰ ਪਿੰਡ ਦੇ ਵਿੱਚੋਂ ਖਤਮ ਕੀਤਾ ਜਾਵੇ, ਤਾਂ ਜੋ ਸਾਡੇ ਆਉਣ ਵਾਲੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹ ਤੰਦਰੁਸਤ ਅਤੇ ਨਿਰੋਲ ਵਧੀਆ ਤਰੀਕੇ ਨਾਲ ਜਿਹੜੀ ਪੜ੍ਹ ਲਿਖ ਕੇ ਕੋਈ ਅਫਸਰ ਬਣੇ, ਕੋਈ ਇੰਜੀਨੀਅਰ ਬਣੇ, ਕੋਈ ਡਾਕਟਰ ਬਣੇ ਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ। ਸੋ ਮੈਂ ਫੇਰ ਸਾਰੀਆਂ ਪਾਰਟੀਆਂ ਨੂੰ ਔਰ ਸਾਰੇ ਪਿੰਡ ਦੀ ਸੰਗਤ ਨੂੰ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਕੇ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ, ਇਹਦਾ ਸਾਥ ਦਈਏ ਔਰ ਮਾਣਯੋਗ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਔਰ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਜੀ, ਬਹੁਤ ਹੀ ਵਧੀਆ ਸਾਡੇ ਹਲਕੇ ਦੇ ਵਿੱਚ ਜਿਹੜੇ ਸਾਡੇ ਵਿਧਾਇਕ ਮਿਲੇ ਆ, ਉਹ ਬਹੁਤ ਵਧੀਆ ਜਿਹੜਾ ਚਲਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਜੀ ਮਤਲਬ ਜੀ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਤਹਿਤ ਕਿੱਦਾਂ ਦਾ ਲੋਕਾਂ ਨੂੰ ਅੱਜ ਤੁਸੀਂ ਅਵੇਅਰ ਕਰਦੇ ਪਏ ਪਿੰਡ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਤਾਰ ਸਿੰਘ ਨੰਬਰਦਾਰ, ਪਿੰਡ ਬਲੇਰ। ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਅਸੀਂ ਅੱਗੇ ਬੜੀ ਮਿਹਨਤ ਕਰਦੇ ਹਾਂ ਪੰਜਾਂ ਚੌਂ ਸਾਲਾਂ ਤੋਂ। ਦਵਾਈਆਂ ਵੀ ਦਵਾਈਆਂ, ਡਾਕਟਰਾਂ ਦੇ ਦਾਖਲ ਵੀ ਕਰਾਇਆ। ਸਾਡੇ ਪਿੰਡ ਦੇ ਵਾਹਵਾ ਮਰੀਜ਼ ਬਚ ਗਏ ਆ ਤੇ ਕਾਫੀ ਪੰਜਾਹ ਪਰਸੈਂਟ ਕੰਟਰੋਲ ਹੋ ਗਿਆ। ਸਾਡੇ ਪਿੰਡ ਬਹੁਤ ਜ਼ਿਆਦਾ ਬਚਾਅ। ਹੁਣ ਅੱਜ ਉਹਨਾਂ ਨੇ ਘਲਾਈ ਟੀਮ ਇੱਕ ਆਪਦੀ, ਸਰਮਨ ਸਿੰਘ ਧੁੰਨ ਨੇ, ਸਰਦਾਰ ਸਕੱਤਰ ਸਿੰਘ ਦ- ਦਲੀਰੀ, ਐਸਐਮਓ ਸਾਹਿਬ, ਚੌਂਕੀ ਇੰਚਾਰਜ ਸਾਹਿਬ, ਹੋਰ ਡਾਕਟਰ ਸਾਹਿਬ ਆਏ ਆ, ਹੋਰ ਮਹਿਕਮੇ ਆਏ ਆ, ਬੀਡੀਓ ਸਾਹਿਬ ਨੇ, ਤੇ ਉਹਨਾਂ ਜਿੱਥੇ ਵੀ ਤੁਹਾਨੂੰ ਲੋੜ ਪਵੇ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਆ। ਤੇ ਅਸੀਂ ਅੱਗੇ ਤਗੜੇ ਹੋ ਕੇ ਲੱਗੇ ਆ, ਹੋਰ ਮਾਰ ਕੇ ਲਾਰਾ ਤੇ ਨਸ਼ਾ ਕੱਢ ਦਿੰਦੇ ਆ ਪਿੰਡ ਚੋਂ ਬਾਹਰ। ਕਿਤੇ ਕੋਈ ਪਿੰਡ ਦਾ ਜਿਹੜਾ ਮਾੜਾ ਮੋਟਾ ਰਹਿ ਗਿਆ, ਦਾਖਲ ਦੂਖਲ ਕਰਾ ਕੇ ਤੇ ਨਸ਼ਿਆਂ ਦਾ ਮਾਂਜਾ ਮਾਰ ਦਿੰਦੇ ਜੀ।
ਸਰ, ਜਿਹੜੇ ਨੌਜਵਾਨ ਪੀੜ੍ਹੀ ਉਹਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਨੌਜਵਾਨ ਪੀੜ੍ਹੀ ਨੂੰ ਸਾਡੇ ਪਿੰਡ ਆਦਰਸ਼ ਸਕੂਲ ਹੈ ਜੀ, ਬਾਰਾਂ ਗਿਆਰਾਂ ਕਿੱਲੇ ਤਿੰਨ ਕਨਾਲਾਂ ਬਾਰਾਂ ਮਰਲਿਆਂ ਦੇ ਵਿੱਚ ਬੜੀ ਤਗੜੀ ਗਰਾਊਂਡ ਹੈ ਜੀ। ਤਿੰਨ ਚਾਰ ਸੌ ਮੁੰਡਾ ਰੋਜ਼ ਉੱਥੇ ਦੌੜ ਲਾਉਂਦਾ, ਸਵੇਰੇ ਵੀ ਸ਼ਾਮੀ ਵੀ। ਵਾਲੀਬਾਲ ਦੀ ਗਰਾਊਂਡ ਵੀ ਹੈਗੀ ਹੈ, ਫੁੱਟਬਾਲ ਦੀ ਵੀ। ਉਹਦੇ 'ਚ ਮੰਗ ਕਰਦੇ ਹਾਂ ਸਰਦਾਰ ਸਰਮਨ ਸਿੰਘ ਧੁੰਨ ਐਮਐਲਏ ਤੋਂ ਵੀ ਗਰਾਊਂਡ ਵੱਡੀ ਕਰਕੇ ਤੇ ਸਾਨੂੰ ਕੋਈ ਉੱਥੇ ਸਹੂਲਤ ਪੱਕੀ ਕੀਤੀ ਜਾਵੇ।
ਤੇਰੀ ਸਭ ਤੋਂ
ਜਿਵੇਂ ਹੁਣ ਮੀਂਹ ਪੈ ਗਿਆ, ਫਿਰ ਗਰਾਊਂਡ 'ਚ ਭੱਜਿਆ ਨਹੀਂ ਜਾਂਦਾ।
ਉਸੇ ਰੰਗ ਬਿਜੀ ਹੋਣਾ।
ਆਹੋ, ਮੈਂ ਵੇਖਿਆ ਜੀ, ਮੈਂ ਹਾਂ ਗਰੁੱਪਾਂ ਗਰੁੱਪਾਂ 'ਚ।
ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇਹ ਬੇਨਤੀ ਕਰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਧਿਆਨ ਦਿਓ, ਗੁਰਦੁਆਰਾ ਸਾਹਿਬ ਆਓ। ਐਮਐਲਏ ਸਾਹਿਬ ਨਾਲ ਨੇ ਸਾਨੂੰ ਗਰਾਊਂਡ ਵੱਡੀ ਕਰਕੇ ਦਿੱਤੀ ਜਾਵੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪਿੰਡ ਪਿੰਡ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਇਹ ਸਮਝਾਇਆ ਜਾ ਰਿਹਾ, ਉਹ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਹ ਵੇਖੋ ਜੀ, ਇੱਕ ਸਰਕਾਰ ਦਾ ਬਹੁਤ ਹੀ ਵੱਡਾ ਉਪਰਾਲਾ ਤੇ ਇਹ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਿਸਾਲ ਪੈਦਾ ਕੀਤੀ ਆ। ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਆਪਾਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਜਿਹੜਾ ਉਪਰਾਲਾ ਨਾ, ਇਹ ਆਮ ਆਦਮੀ ਪਾਰਟੀ, ਸੀਐਮ ਭਗਵੰਤ ਸਿੰਘ ਮਾਨ, ਐਮਐਲਏ ਸਰਦਾਰ ਧਰਮ ਸਰਵਣ ਸਿੰਘ ਧੁੰਨ ਦੇ ਉਦਮਾਂ ਸਦਕਾ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਆ, ਇਹਦੇ ਵਿੱਚ ਸਾਨੂੰ ਬਹੁਤ ਸਾਥ ਮਿਲ ਰਿਹਾ। ਰੋਜ਼ ਕਰਦੇ ਲੋਕ ਉਤਸ਼ਾਹ ਨਾਲ ਆਉਂਦੇ, ਲੋਕਾਂ ਨੂੰ ਜਦੋਂ ਬਹਿ ਕੇ ਵਿਚਾਰ ਕਰੀਦੇ ਆ ਤੇ ਬਹੁਤ ਜ਼ਿਆਦਾ ਅੱਗੇ ਨਾਲੋਂ ਫਰਕ ਪੈ ਗਿਆ। ਇਹ ਨਹੀਂ ਆਪਾਂ ਕਹਿ ਸਕਦੇ ਵੀ ਬੰਦ ਹੋ ਗਿਆ, ਪਰ ਅੱਗੇ ਨਾਲੋਂ ਪੰਜਾਹ ਸੱਠ ਪਰਸੈਂਟ ਜਿਹੜਾ ਉਹ ਫਰਕ ਪੈ ਗਿਆ। ਜਿਹੜੀਆਂ ਕੋਈ ਊਣਤਾਈਆਂ ਜਾਂ ਜਿਹਨੂੰ ਢਿੱਲ ਮੱਠ ਰਹਿ ਗਈ ਆ, ਇਹਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦੂਰ ਕੀਤਾ ਜਾਊ। ਪੁਲਿਸ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਹੋਈਆਂ ਨੇ ਵੀ ਜਿਹੜਾ ਵੀ ਬੰਦਾ ਗਲਤ ਕੰਮ ਕਰਦਾ, ਉਹਨੂੰ ਲਿਆਣ ਕੇ ਥਾਣੇ ਬੰਦ ਕਰੋ ਤੇ ਉਹਨਾਂ ਤੇ ਕਾਰਵਾਈ ਕਰੋ ਜੋ ਬਣਦੀ ਆ। ਬਾਕੀ ਰਹਿ ਗਈ ਗੱਲ ਵੀ ਇੱਕ ਗੱਲ ਹੈਗੀ, ਪੁਲਿਸ ਕਿਸੇ ਨੂੰ ਨਜਾਇਜ਼ ਨਹੀਂ ਕਰਨ ਲਈ। ਜਦੋਂ ਪਿੰਡਾਂ 'ਚ ਪੁਲਿਸ ਜਾਂਦੀ ਨਾ, ਕਈ ਬੰਦੇ ਆਂਦੇ ਜੀ ਮੇਰਾ ਐਵੇਂ ਨਾਂ ਲੈਤਾ। ਮੈਂ ਇਹ ਪੰਜ ਸੱਤ ਕੇਸ ਵੇਖੇ ਆ ਵੀ ਪੁਲਿਸ ਜਿਹੜੀ ਆ ਉਹ ਉਦਮ ਨਾਲ ਲੱਗੀ ਆ। ਜੇ ਕੋਈ ਕਿਸੇ ਥਾਂ ਤੇ ਢਿੱਲ ਰਹਿ ਗਈ, ਉਹ ਆਉਣ ਵਾਲੇ ਦਿਨਾਂ ਵਿੱਚ ਪੂਰੀ ਕਰ ਦਿੱਤੀ ਜਾਊਗੀ।
ਹੁਣ ਤੱਕ ਕਿੰਨੇ ਪਿੰਡਾਂ ਦੇ ਵਿੱਚ ਆਪਣੇ ਕੈਂਪ ਜਿਹੜੇ ਲਗਾ ਚੁੱਕੇ ਲੋਕਾਂ ਨੂੰ ਇਹ ਕਰ
ਦੇਖੋ ਜੀ, ਤਕਰੀਬਨ ਸਾਰਾ ਹਲਕਾ ਹੋ ਗਿਆ, ਪੰਜਾਹ ਸੱਠ ਪਿੰਡ ਵਿੱਚ ਤੇ ਮੈਂ ਹੀ ਪ੍ਰੋਗਰਾਮ ਕਰ ਚੁੱਕਾ, ਕੁਝ ਐਮਐਲਏ ਸਾਹਿਬ ਦੇ ਨਾਲ, ਕੁਝ ਕੱਲਿਆਂ, ਤੇ ਬਹੁਤ ਭਰਵਾਂ ਹੰਗਾਰਾ ਮਿਲਦਾ। ਉਹ ਥੋੜੇ ਜਿਹੇ ਪਿੰਡ ਕਿਤੇ ਰਹਿ ਗਏ ਆ ਪੰਜ ਸੱਤ ਪਰਸੈਂਟ, ਦਸ ਵੀਹ ਪਿੰਡ, ਉਹ ਵੀ ਦੋ ਚੌਂ ਦਿਨਾਂ ਦੇ ਵਿੱਚ ਉਹ ਵੀ ਪ੍ਰੋਗਰਾਮ ਰੱਖੇ ਆ ਤੇ ਲਗਾਤਾਰ ਕਰੀ ਜਾਂਦੇ।
ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਨੂੰ ਆਪਾਂ ਸੰਦੇਸ਼ ਕੀ ਦੇਣਾ, ਉਹਨਾਂ ਨੂੰ ਅਪੀਲ ਕਰਦੇ ਆ, ਉਹਨਾਂ ਨੂੰ ਪਿਆਰ ਨਾਲ ਇਹ ਆਨੇ ਵੀ ਪੁੱਤ ਨਸ਼ਿਆਂ ਤੋਂ ਬਚੋ, ਸਰਕਾਰ ਹਰ ਇੱਕ ਸਹੂਲਤ ਦੇਣ ਡਈ ਆ, ਨੌਕਰੀਆਂ ਵੀ ਜਿਹੜੀ ਆ ਉਹ ਐਜੂਕੇਸ਼ਨ ਦੇ ਹਿਸਾਬ ਨਾਲ ਮਿਲਦੀਆਂ ਨੇ, ਤੇ ਇਸ ਕਰਕੇ ਨਸ਼ਿਆਂ ਤੋਂ ਗੁਰੇਜ਼ ਕਰਨ ਤੇ ਨਾਲ ਦੇ ਸਾਥੀਆਂ ਨੂੰ ਸਮਝਾਉਣ, ਕਿਉਂਕਿ ਆਪਾਂ ਇੱਕ ਰੰਗਲਾ ਪੰਜਾਬ ਬਣਾ ਸਕੀਏ।
ਹਾਂਜੀ ਮੈਡਮ, ਅੱਜ ਬਲੇਰ ਵਿਖੇ ਪਹੁੰਚੇ, ਜਿਹੜਾ ਯੁੱਧ ਨਸ਼ਿਆਂ ਅਹ, ਵਿਰੁੱਧ ਜਿਹੜੀ ਚੱਲਦੀ ਪਈ ਹੈ ਜੰਗ, ਸੀਐਮ ਸਾਹਿਬ ਵੱਲੋਂ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ, ਬਹੁਤ ਵਧੀਆ ਮੁਹਿੰਮ ਚਲਾਈ ਹੈ ਸੀਐਮ ਸਾਹਿਬ ਜੀ ਨੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ ਹੈ ਨਸ਼ਿਆਂ ਦਾ। ਜੋ ਜਿਹੜੇ ਸ਼ਰਾਰਤੀ ਅਨਸਰ ਹੀ ਨਸ਼ੇ ਕਰਨ ਵਾਲੇ, ਨਸ਼ੇ ਵੇਚਣ ਵਾਲੇ, ਉਹਨਾਂ ਤੇ ਬਹੁਤ ਠੱਲ ਪਈ ਆ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਦਾਂ ਦੀ ਮੁਹਿੰਮ ਜਿਹੜੀ ਚੱਲਣੀ ਚਾਹੀਦੀ। ਜਿੰਨਾ ਤੱਕ ਨਸ਼ਾ ਖਤਮ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਕੰਮ ਕਰਦੇ ਰਵਾਂਗੇ। ਅਸੀਂ ਸਰਕਾਰ ਨਾਲ ਪੂਰੇ ਕਹਿੰਦੇ ਕੰਨ- ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਹਾਂ।
ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਅੱਜ ਮੀਟਿੰਗ ਕਰ ਚੁੱਕੇ ਹੋ?
ਹਾਂਜੀ, ਅਸੀਂ ਸਾਡੀ ਫਰੰਦੀਪੁਰ ਵੀ ਹੋ ਚੁੱਕੀ ਹੈ ਮੀਟਿੰਗ ਤੇ ਸਾਡੀ ਜਿਹੜੀ ਆ ਅਹ, ਫਰੰਦੀਪੁਰ ਬੈਂਕਾਂ, ਹੁਣ ਅਸੀਂ ਇਹਦੇ ਬਲੇਰ, ਇਦਾਂ ਰੋਜ਼ ਰੋਜ਼ ਸਾਡੀ ਮੀਟਿੰਗ ਜਿਹੜੀਆਂ ਚੱਲ ਰਹੀਆਂ ਨੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਮੈਡਮ?
ਹਾਂਜੀ।
ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ ਪਿੰਡਾਂ ਦਾ?
ਹਾਂਜੀ, ਬਹੁਤ ਸਾਰੇ ਬਹੁਤ ਸਪੋਰਟ ਕਰ ਰਹੇ ਆ ਸਰ।
ਤੇ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਦੀ ਪੀੜ੍ਹੀ, ਇਹਨੂੰ ਕੋਈ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਹਾਂਜੀ, ਨੌਜਵਾਨ ਤਾਂ ਆਪਣਾ ਦੇਸ਼ ਦਾ ਭਵਿੱਖ ਆ, ਪੰਜਾਬ ਦਾ ਭਵਿੱਖ ਆ, ਤੇ ਇਹ ਜਿਹੜੀ ਆ ਥੋੜਾ ਜਿਹਾ ਇਹਨਾਂ ਨੂੰ ਸੁਧਾਰ ਦੀ ਲੋੜ ਹੈ। ਇਹ ਜਿਹੜੀ ਮਾੜੀ ਸੰਗਤ ਚ ਪੈ ਕੇ ਇੱਕ ਦੂਜੇ ਨਾਲ ਜਿਹੜਾ ਵਾ ਖਰਾਬ ਕਰ ਰਹੇ ਆ। ਚਲੋ ਇਹ ਆ ਕਿ ਵਧੀਆ ਖੁਰਾਕ, ਆਪਣੀ ਪੜ੍ਹਾਈ ਲਿਖਾਈ ਵੱਲ ਧਿਆਨ ਦੇਣ, ਖੇਡਾਂ ਵੱਲ ਜਿਹੜਾ ਵਾ ਪ੍ਰੇਰਿਤ ਹੋਣ ਤੇ ਬਹੁਤ ਹੀ ਵਧੀਆ ਆਪਣਾ ਜਿਹੜਾ ਵਾ ਪੰਜਾਬ ਜਿਹੜਾ ਵਿਕਸਿਤ ਹੋ ਸਕਦਾ। ਧੰਨਵਾਦ।